ਸਤ ਨਾਮ ਵਾਹਿਗੁਰੂ ਪਰ ਹਮਲਾ ਕੀਤਾ ਗਿਆ ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲਿਆਂ ਨੇ ਸਿੱਖੀ ਦੀ ਆਰ-ਬਾਨ ਸ਼ਾਨ ਨੂੰ ਬਰਕਰਾਰ ਰੱਖਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਰਿਆਦਾ ਨੂੰ ਕਾਇਮ ਰੱਖਣ ਵਾਸਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਜਿਹੜਾ ਸਿੰਘਾਂ ਦੇ ਨਾਲ ਸ਼ਹੀਦੀ ਜਾਮਨ ਕੀਤਾ ਲੋ ਘਾਰਾਂ ਵਰਤੇ ਉਸ ਕਲੂਕਾਰੇ ਦੇ ਦੌਰਾਨ ਭਾਰਤੀ ਹਕੂਮਤ ਦੇ ਵੱਲੋਂ ਜਿੱਥੇ ਲੋਪਾਂ ਤੇ ਟੈਂਕਾਂ ਦੇ ਨਾਲ ਹਮਲਾ ਕੀਤਾ ਗਿਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿਦੇ ਨਹੀਂ ਕੀਤਾ ਗਿਆ ਨਿਰਵੈਰਤਾ ਦੇ ਸੰਗ੍ਰਹਿ ਧੰਸ਼੍ਰੀ ਗੁਰੂ ਜਗਮੀ ਕਰਕੇ ਸਾਸਦੁਰ ਪਾਛਾ ਜੀ ਦੇ ਸਿਗੇ ਮਿਨੇ ਆ ਗਿਆ ਉਸ ਪਾਵਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੂਨ 1984 ਵਿੱਚ ਜੋ ਭਾਰਤੀ ਹਕੂਮਤ ਵੱਲੋਂ ਪ੍ਰਖਾਨੀਤ ਕੇਂਦਰ ਸੰਸਾਂਦੀ ਵਾਲਤਾ ਦਾ ਉਦੇਸ਼ ਇਹ ਹੁੰਦਾ ਹੈ ਜਿੱਥੋਂ ਮੁਲਕ ਨੂੰ ਇੱਕ ਮਾਰਗ ਮਿਲਦਾ ਹੈ ਉਸ ਪਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਹ ਜੇ ਸੁਪਰ ਭਾਰਤੀ ਹਕੂਮਤ ਵੱਲੋਂ ਗੋਲੀਆਂ ਚਲਾਈਆਂ ਗਈਆਂ ਔਰ ਸਿੱਖਾਂ ਦੇ ਸਰਵਉੱਚ ਸਥਾਨ ਨੀਰੀ ਪੀਰ ਦੇ ਮਾਰਗ ਸਾਧੂ ਜੀ ਗੁਰਦੁਆਰਾ ਹਕੀਸਾ ਜੀ ਮਹਾਰਾਜ ਦੇ ਪਾਵਨ ਪਵਿੱਤਰ ਸਥਾਨ ਸ਼ੀਰ ਏਕਾਤ ਕਬਤ ਸਹਿਬ ਜੀ ਨੂੰ ਟੈਂਕਾਂ ਤੋਪਾਂ ਦੇ ਗੋੜਿਆਂ ਦੇ ਨਾਲ ਭਾਰਤੀ ਫੌਜ ਦੇ ਵੱਲੋਂ ਬਹਿ ਤੇਰੀ ਕੀਤਾ ਗਿਆ ਸੈਂਕੜੇ ਸੰਗਤਾਂ ਜੋ ਸਤਪੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦਰਸ਼ਨ ਇਸ਼ਨਾਨ ਕਰਨ ਵਾਸਤੇ ਪਹੁੰਚੀਆਂ ਸਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਬੱਚੇ ਸ਼ਹੀਦ ਕੀਤੇ ਗਏ ਬੱਚੇ ਫੜ-ਫੜ ਕੇ ਕੰਧਾਂ ਦਾ ਵਾਰ-ਵਾਰ ਕੇ ਸ਼ਹੀਦ ਕੀਤੇ ਗਏ ਜਿਉਂਦੇ ਬੱਚੇ ਜਿਨ੍ਹਾਂ ਦੇ ਮਾਪੇ ਸ਼ਹੀਦ ਹੋ ਚੁੱਕੇ ਸਨ ਉਹ ਜਿਉਂਦੇ ਬੱਚਿਆਂ ਨੂੰ ਵੀ ਗੋਲੀਆਂ ਮਾਰ-ਮਾਰ ਕੇ ਸ਼ਹੀਦ ਕੀਤਾ ਗਿਆ ਇਹ ਜੋ ਬੇਚਿਆਨਾ ਕਾਰਵਾਈ ਬੇਚਿਆਨਾ ਜਿਹੜਾ ਕਾਰਾ ਭਾਰਤੀ ਹਕੂਮਤ ਵੱਲੋਂ ਭਾਰਤੀ ਫੌਜ ਵੱਲੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਪਿੱਛੋਂ 1984 ਨੂੰ ਕੀਤਾ ਗਿਆ ਉਹ ਸਿੱਖ ਨਾ ਕਦੇ ਪੁੱਛ ਸਕਦੇ ਨੇ ਤੇ ਨਾ ਉਸ ਹਕੂਮਤ ਨੂੰ ਕਦੇ ਬਖਸ਼ੀ ਸਕਦੇ ਨੇ 40 ਸਾਲ ਪੂਰੇ ਹੋ ਗਏ ਨੇ ਜਿਹੜੇ ਸਿੱਖਾਂ ਦੇ ਉਹ ਜ਼ਖਮ ਨੇ ਉਹ ਹਾਲੇ ਵੀ ਅੱਲੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦਾ ਉਸ ਸਾਨੂੰ ਦਾ ਜਿਹੜਾ ਬਾਰਡਰ ਹੈ ਉਹ ਵੀ ਬਣਾ ਕੇ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਬਾਹਵਾਰ ਸੰਗਤ ਦੇ ਦਰਸ਼ਨਾਂ ਵਾਸਤੇ ਸਿਸ਼ੋਗ ਕੀਤਾ ਗਿਆ ਹੈ ਅਤੇ ਹਰ ਸਾਲ ਦੀ ਤਰ੍ਹਾਂ ਤਨ ਕੋਈ ਬਰੰਸਾ ਦੀ ਮਹਾਰਾਜੀ ਦੇ ਪਾਵਨ ਸਰੂਪ ਜੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਵਿਖੇ ਉਸ ਦਿਨ ਪ੍ਰਕਾਸ਼ਮਾਨ ਸੰਗ ਉਹ ਪਾਵਨ ਸਰੂਪ ਜਿਹਨਾਂ ਹਰ ਸਾਲ ਪ੍ਰਕਾਸ਼ ਕੀਤੇ ਜਾਂਦੇ ਨੇ ਅੱਜ ਵੀ ਗੁਰਦੁਆਰਾ ਬਾਬਾ ਬੁਰਦਖੁਣ ਜੀ ਸ਼ਹੀਦਿਆ ਸਥਾਨ ਤੇ ਅੱਜ ਪ੍ਰਕਾਸ਼ ਕੀਤੇ ਗਏ ਨੇ ਸੰਗਤ ਨੂੰ ਸਤਿਗੁਰਾਂ ਦੇ ਪਾਵਨ ਸਰੂਪ ਔਰ ਉਹ ਗੋਲੀ ਜੋ ਸਤਿਗੁਰਾਂ ਦੇ ਪਾਵਨ ਸਰੂਪ ਦੇ ਅੰਦਰ ਦਕਣੀ ਭਾਈ ਵਾਲੇ ਪਾਸੋਂ ਵਾਕੇ ਲੱਗੇ ਔਰ ਸੁਖਨਾ ਸਾਹਿਬ ਜੀ ਦੀ ਪਾਵਨ ਬਾਣੀ ਤੱਕ ਜੋ ਸਤਿਗੁਰਾਂ ਦੇ ਪਾਵਨ ਸ਼ੀਰ ਜੱਗ ਉਹ ਉਹ ਗੋਰੀ ਉਸਤਤ ਕੋਤੇ ਪਾਵਨ ਸਰੂਪ ਸੰਗਤ ਦੇ ਦਰਸ਼ਨ ਵਾਸਤੇ ਪ੍ਰਕਾਸ਼ਮਾਨ ਕੀਤੇ ਗਏ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਤੇ ਆਦੇਸ਼ ਕੀਤਾ ਗਿਆ ਕਿ ਇਹ ਤੀਜਾ ਘਦੋ ਘਾਰਾ ਜਿਹੜਾ ਸਿੱਖ ਪੰਥ ਦੇ ਵਿੱਚ ਵਾਪਰਿਆ ਹੈ ਸਿੱਖ ਪੰਥ ਦੇ ਨਾਲ ਵਾਪਰਿਆ ਹੈ ਜਿਸ ਵਿੱਚ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਔਰ ਹੋਰ ਸੈੰਤੇ ਗੁਰਦੁਆਰਿਆਂ ਤੇ ਭਾਰਤੀ ਹਕੂਮਤ ਵੱਲੋਂ ਹਮਲਾ ਕਰਕੇ ਤੇ ਉਹਨਾਂ ਦੀ ਬੇਅਦਬੀ ਕਰ ਜਿਹੜੀ ਜਿਹੜੀ ਹੈ ਉਹ ਕੀਤੀ ਗਈ ਹੈ ਸੰਗਤਾਂ ਨੂੰ ਆਦੇਸ਼ ਕੀਤਾ ਗਿਆ ਕਿ ਦੁਨੀਆ ਭਰ ਵਿੱਚ ਦੇ ਹਰ ਸਿੱਖ ਔਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਜ਼ੁਲਮੀ ਦਾਸਤਾਨ ਦੇ ਜਿਹੜਾ ਸਮਾਗਮ ਕਰਵਾ ਕੇ ਸੰਗਤ ਦੇ ਨਾਲ ਆਉਣ ਵਾਲੀ ਪੀੜ੍ਹੀ ਦੇ ਨਾਲ ਇਹ ਜਿਹੜੀ ਦਾਸਤਾਨ ਹੈ ਇਹਨੂੰ ਸਾਂਝਾ ਕੀਤਾ ਜਾਏ ਔਰ ਹਰ ਸਿੱਖ 4 ਤੋਂ 6 ਜੂਨ ਤੱਕ ਆਪਣੀ ਸਿਰ 'ਤੇ ਕਾਲੀਆਂ ਦਸਤਾਰਾਂ ਸਜਾਉਣ ਔਰ ਬੀਬੀਆਂ ਕਾਲੇ ਦੁਪੱਟੇ ਲੈ ਕੇ ਉਸ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਵੀ ਕਰਨ ਔਰ ਗੁਰਮੁਖ